ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਾਂ ਪਹੁੰਚ ਚੁੱਕੇ ਜੀ ਅੱਜ ਸ਼ਹਿਰ ਅੰਮ੍ਰਿਤਸਰ ਵਿੱਚ ਜੀ। ਤੇ ਵੀਰ ਉਹਨਾਂ ਨਾਲ ਦੁੱਧ ਦਾ ਕੰਮ ਵੀ ਨਾਲ ਆ ਤੇ ਨਾਲ ਵਪਾਰ ਬੜਾ ਮੋਟਾ ਕਰਦੇ ਜੀ। ਕੋਈ ਜ਼ਿਆਦਾਤਰ ਸਾਰਾ ਬਾਹਰਲਾ ਹੀ, ਲੋਕਲ ਵਪਾਰ ਨਹੀਂ ਕਰਦੇ। ਜਿੰਨਾ ਵੀ ਮਾਲ ਜਾਂਦਾ, ਸਾਰੇ ਗਾਈਆਂ ਬਾਹਰ ਹੀ ਜਾਂਦੀਆਂ, ਮਹਾਰਾਸ਼ਟਰ, ਗੁਜਰਾਤ, ਕਸ਼ਮੀਰ। ਤੇ ਆਓ ਫਿਰ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡੇ ਸਾਰਿਆਂ ਦਾ ਜੀ। ਤੇ ਵਾਹਵਾ ਟਾਈਮ ਹੋ ਗਿਆ ਕਰਦੇ ਵਪਾਰ ਬਾਈ ਜੀ?
ਹਾਂਜੀ, ਹਾਂਜੀ।
ਕਿੰਨਾ ਟਾਈਮ ਹੋ ਗਿਆ ਜੀ?
ਸਾਡਾ ਸ਼ੁਰੂ ਤੋਂ ਹੀ ਤੀਜੀ ਪੀੜ੍ਹੀ ਜੀ।
ਅੱਛਾ, ਤੀਜੀ ਪੀੜ੍ਹੀ ਹੈ।
ਹਾਂਜੀ।
ਤੇ ਲੋਕਲ ਨਹੀਂ ਕਰਦੇ, ਬਾਹਰਲੇ ਕਰਦੇ ਸਰ?
ਨਹੀਂ, ਬਾਹਰ ਜੰਮੂ ਕਸ਼ਮੀਰ ਦੇ ਕਰਦੇ ਆ ਭਾਜੀ।
ਜੰਮੂ ਕਸ਼ਮੀਰ ਦੇ, ਠੀਕ ਆ।
ਹਾਂਜੀ।
ਤੇ ਕਿੰਨਾ ਟਾਈਮ, ਮਤਲਬ ਕਿ ਕਿੰਨੀ ਗਾਂ ਘੱਲ ਚੁੱਕੀ ਜੀ ਉੱਥੇ?
ਉੱਥੇ ਭਾਜੀ ਕੋਈ 20-25 ਹਜ਼ਾਰ ਗਾਂ ਚਲੀ ਗਈ ਪਿਛਲੇ ਸੀਜ਼ਨ 'ਚ ਵੀ। ਇੱਕ ਹਾਂਜੀ, ਐਤਕੀ ਕੋਈ 10 ਗਿਆਰਾਂ ਚਲੀ ਚੱਲੀ ਹੈ।
20-25 ਹਜ਼ਾਰ।
ਅੱਜ 30 ਅੱਜ ਜਾਣੀਆਂ ਜੀ।
ਅੱਛਾ ਜੀ, ਅੱਛਾ। ਅੱਛਾ, ਅੱਜ 30 ਜਾ ਰਹੀਆਂ।
ਹਾਂਜੀ।
ਚੰਗੀ ਬੈਠ ਜਾਂਦੀ ਬਾਈ ਜੀ ਫਿਰ।
ਅੱਜ ਇਹ ਬਾਈਆਂ ਲਈਆਂ ਜੀ। ਇਹਨਾਂ ਚਾਰ ਝੋਟੀਆਂ ਲਈਆਂ ਵਾ ਤੇ 20 ਮੱਝਾਂ ਲਈਆਂ ਵਾ, ਉਹ 25 ਬੰਦੇ ਨੇ।
ਠੀਕ ਹੈ ਜੀ, ਇਹਨਾਂ ਲਈਆਂ। ਅੱਛਾ, ਮਈਆਂ ਵੀ ਜਾਣਗੀਆਂ, ਝੋਟੀਆਂ ਵੀ ਜਾਣਗੀਆਂ।
ਅੱਜ ਮੈਂ ਝੋਟੀ ਵੀ ਜਾਣੀ ਹੈ। ਹਾਂਜੀ, ਇਹ ਜਾਣੀਆਂ ਜੀ ਉੜੀ
ਕੁੜੀ।
ਕੁੜੀ
ਬਾਰਾਮੂਲਾ, ਬਾਰਾਮੂਲਾ ਉੜੀ।
ਬਾਰਾਮੂਲਾ, ਬਾਰਾਮੂਲਾ ਜ਼ਿਲ੍ਹਾ।
ਬਾਰਾਮੂਲਾ। ਠੀਕ ਹੈ। ਤੁਸੀਂ ਵਪਾਰ ਕਰਦੇ ਫਿਰ ਉੱਥੇ?
ਨਹੀਂ, ਵਪਾਰ ਨਹੀਂ ਕਰਦੇ, ਅਸੀਂ ਦੁੱਧ
ਨਹੀਂ ਜੀ, ਆਈਡੀਐਸ ਚੱਲਦਾ
ਹਾਂਜੀ।
ਵਾਸਤੇ ਲੈ ਜਾਣੇ ਆ।
ਜਿਹੜਾ ਆਈਡੀਐਸ ਕੇਸ ਚੱਲਦਾ ਪਿਆ ਨਾ ਉਹਨਾਂ ਦਾ, ਉਹ ਜਾ
ਅੱਛਾ ਜੀ, ਠੀਕ ਆ, ਠੀਕ ਹੈ, ਠੀਕ।
ਦੁੱਧ ਵਾਸਤੇ, ਦੁੱਧ ਵਾਸਤੇ ਲੈ ਜਾਣੇ, ਡੇਅਰੀ ਵਾਸਤੇ ਦੁੱਧ।
ਦੂਰ ਡੇਅਰੀ ਵਾਸਤੇ ਜਾਂਦੇ ਪਏ ਆ। ਠੀਕ ਆ। ਤੇ ਮਤਲਬ ਕਿ ਕਿੰਨੇ ਦੁੱਧ ਦੀ ਗਾਂ ਫਿਰ ਜੀ ਉੱਥੇ?
ਦੁੱਧ ਇੱਥੇ 20-25 ਲੀਟਰ ਵਾਲੀ।
20-25 ਲੀਟਰ। ਕੋਈ ਫਰਕ ਪੈਂਦਾ ਮਾੜਾ ਮਾੜਾ ਠੰਡ ਨੂੰ ਕਿ ਨਹੀਂ?
ਹਾਂ, ਉਸੇ ਜ਼ਿਆਦਾ ਵੀ ਨਿਕਲਦੀ।
ਠੰਡ ਦਾ ਫਰਕ ਪੈਂਦਾ ਦੁੱਧ ਦਾ?
ਠੰਡ ਉਥੇ ਦੁੱਧ ਦਾ ਥੋੜਾ ਫਰਕ ਪੈਂਦਾ ਉੱਥੇ।
ਵੱਧਦੀਆਂ ਘਟਦੀਆਂ?
ਨਾ ਨਾ, ਘਟਦੀ ਹੈ ਥੋੜੀ।
ਅੱਛਾ, ਘਟਦੀਆਂ।
ਇਹ ਕਿ ਪਹਾੜੀ ਇਲਾਕਾ, ਪਹਾੜੀ ਇਲਾਕੇ ਥੋੜੀ ਘੱਟ ਜਾਂਦੀ।
ਅੱਛਾ, ਠੀਕ ਹੈ, ਠੀਕ ਹੈ।
और तो गाय ज़बरदस्त मिली है ਸਾਨੂੰ, असल गाय, और रेट भी ठीक, ਰੇਟ ਵੀ ਠੀਕ ਮਿਲੀ, ਗਾय ਵੀ ਅਸਲ ਔਰ ਬਰੀਡ ਵਾਲੀ ਗਾय।
ਤੇ ਹਾਂਜੀ ਹਾਂਜੀ, ਮਤਲਬ ਵਾਹਵਾ ਟਾਈਮ ਹੋ ਗਿਆ ਬਾਈ ਜੀ ਨਾਲ ਮੇਲ ਮਿਲਾਪ। ਹਾਂਜੀ ਹਾਂਜੀ, ਬਰੀਡ ਵਾਲੇ ਆ।
ਹਾਂ, ਅਸੀਂ ਵੀ ਕਹਿੰਦੇ ਹਾਂ ਸਾਰੇ ਆਵਣ ਇੱਥੇ, ਸਾਰੇ ਲੈ ਜਾਵੇ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ।
ਇਹ ਦੂਸਰੀ ਵਾਰ ਆਇਆ ਜੀ।
ਅੱਛਾ, ਇਹ ਤੁਸੀਂ ਦੂਸਰੇ ਲਾਏ।
ਜੀ ਭਾਈ।
ਤੁਸੀਂ ਵੀ ਉੱਥੋਂ ਹੀ ਆ, ਬਾਰਾਮੂਲਾ ਤੋਂ ਹੀ ਆ ਜੀ?
ਹਾਂ, ਦੂਸਰੀ ਬਾਰਾਮੂਲਾ।
ਤੁਸੀਂ ਕਿੰਨੇ ਲਈਆਂ ਜੀ?
ਅਸੀਂ ਚਾਰ ਗਾਵਾਂ ਲਈਆਂ।
ਅੱਛਾ, ਚਾਰ। ਤੁਸੀਂ ਨਵਾਂ ਸ਼ੁਰੂ ਕੀਤਾ ਜੀ ਕੰਮ?
ਨਹੀਂ, ਮੇਰਾ ਪੁਰਾਣਾ ਕੰਮ ਸੀ।
ਅੱਛਾ, ਪੁਰਾਣਾ ਕੰਮ, ਠੀਕ ਆ।
ਇਹ ਮੇਰਾ ਦੂਆ ਵਿਜ਼ਿਟ ਹੈ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਦੂਆ ਵਿਜ਼ਿਟ ਹੈ ਮੇਰਾ ਜੀ।
ਤੇ ਮੱਝਾਂ ਫਿਰ ਨਾਲ ਲੈ ਕੇ ਜਾਓਗੇ ਜੀ?
ਹਾਂ, ਮੱਝਾਂ ਵੀ।
ਨਾਲੇ ਮੱਝ ਤਾਂ ਜਾਂਦੇ ਨਹੀਂ ਫਿਰ ਜੀ ਉੱਧਰ?
ਨਾ ਨਾ,
ਨਹੀਂ ਭਾਈ, ਚੱਲਦੀ ਹੈ, ਸਾਡੇ ਇਲਾਕੇ ਚੱਲਦੀ ਹੈ।
ਮੈਡਲ ਪਹੁੰਚੀ ਤੇ ਘਰੇ ਰਹਿੰਦੀ ਮੈਂ।
ਨਾ ਨਾ, ਉੜੀ ਵਿੱਚ ਵੀ ਚੱਲਦੀ ਹੈ ਮੱਝ।
ਇਹ ਉੜੀ ਚੱਲਦੀ ਹੈ।
ਅੱਛਾ, ਉੱਧਰ ਵੀ ਜਾਂਦੀ ਆ, ਠੀਕ ਹੈ। ਇਹ ਪਰਮਿਸ਼ਨ ਫਿਰ ਤੁਸੀਂ ਉਦੋਂ ਲਈ ਹੋਣੀ ਆ?
ਹਾਂ, ਪਰਮਿਸ਼ਨ। ਹਾਂ, ਗਵਰਨਮੈਂਟ।
ਕਿੰਨੀ ਕੁ ਬਾਈ ਫਿਰ ਪਰਮਿਸ਼ਨ ਲਈ ਇਹਨਾਂ ਨੇ?
ਇਹਨਾਂ ਨੇ ਭਾਜੀ 20 ਗਾਈਆਂ, ਇਹਨਾਂ ਪਰਮਿਸ਼ਨ ਇਹਨਾਂ ਕੋਲ। ਇਹਨਾਂ ਦੀ 4 ਦੀ ਆ, ਇਹਦੀ
ਮੇਰੇ ਵੀ ਚਾਰ ਹੈ।
ਅੱਛਾ, ਠੀਕ ਹੈ।
ਇਹਦੀ 4 ਆ, ਉਹਨਾਂ ਦੀ 8 ਦੀ ਹੈ।
ਇਹ ਸਾਰਾ ਕੰਮ ਫਿਰ ਤੁਸੀਂ ਰੱਖ ਦਿੰਦੇ ਜੇ ਕੋਈ ਗਾਹਕ ਤੁਹਾਡੇ ਕੋਲ ਆ ਜਾਏ ਸਿੱਧਾ?
ਹਾਂਜੀ, ਇਹਨਾਂ ਦੀ ਹਾਂਜੀ। ਹਾਂਜੀ, ਸਭ ਕੁਝ ਭਾਈ ਟੈਗ ਟੂਗ ਆਨਲਾਈਨ ਕਰਕੇ ਦੇਈਦੇ ਆ। ਹਾਂਜੀ, ਬਿੱਲ ਬਣਾ ਕੇ ਦੇ ਬਾਹਰ ਡਾਕਟਰ ਸਾਹਿਬ ਬੈਠੇ ਨੇ, ਬਿੱਲ ਬਣਾ ਰਹੇ ਨੇ, ਉਹ ਸਾਹਮਣੇ ਬੈਠੇ ਨੇ ਜੀ, ਬਾਅਦ ਚੋਂ ਬਿੱਲ ਬਣਾ ਰਹੇ ਨੇ, ਟੋਕਨ ਲਾ ਰਹੇ ਨੇ।
ਸਾਰਾ ਤੁਸੀਂ? ਠੀਕ ਆ। ਅੱਛਾ ਅੱਛਾ, ਬਿੱਲ ਬਣਾ ਕੇ ਦੇ ਜਾਣੇ ਮਤਲਬ।
ਮੈਂ ਕਿ ਸਾਰਾ ਕੰਮ ਪੱਕਾ ਸਾਡਾ ਹੋਏਗਾ ਜੋ ਵੀ ਉੱਥੇ ਹੋਏਗਾ।
ਠੀਕ ਹੈ, ਠੀਕ ਹੈ। ਇੱਥੋਂ ਹੁਣ ਜਾ ਕੇ ਲਖਨਪੁਰ ਲੈਣਗੀਆਂ ਫਿਰ?
ਲਖਨਊ ਲੱਥਣਗੇ ਭਾਜੀ।
ਉੱਥੇ ਫਿਰ ਕਿੰਨੇ ਟਾਈਮ ਰਹਿਣਗੇ ਜੀ?
ਉੱਥੇ ਵੀ ਇੱਕ ਦਿਨ ਭਾਜੀ।
ਇੱਕ ਦਿਨ ਰਹਿਣਗੀਆਂ।
ਹਾਂਜੀ, ਸਾਡੇ ਕਾਗਜ਼ ਸਾਰੇ ਕੰਪਲੀਟ ਹੁੰਦੇ ਆ।
ਹਾਂਜੀ, ਠੀਕ ਆ।
ਨਹੀਂ ਲੋਕੀ ਖੱਜਲ ਹੁੰਦੇ, ਕਈ ਜਾਂਦੇ ਆ, ਉਹਨਾਂ ਨੂੰ ਕਾਗਜ਼ ਨਹੀਂ ਕੰਪਲੀਟ, ਟੈਗ ਨਹੀਂ ਮਿਲਦੇ। ਉਹ ਡਾਕਟਰ ਸਾਹਿਬ ਬਾਹਰ ਬੈਠੇ ਟੈਗ ਪਾ ਰਹੇ ਗਈਆਂ ਨੂੰ।
ਹਾਂਜੀ। ਅੱਛਾ, ਇੱਥੋਂ ਟੈਗ ਨਾਲੇ ਉੱਥੇ ਟੈਗ ਨਹੀਂ ਪੈਂਦੇ, ਉੱਥੇ ਪਾਉਂਦੇ ਨਾਲੇ?
ਉੱਥੋਂ ਭਾਈ ਨੇ ਇੱਥੋਂ ਟੈਗ ਜਿਹੜੇ ਪੈਂਦੇ ਨੇ, ਆਨਲਾਈਨ ਹੋ ਕੇ ਜਾਂਦੀਆਂ।
ਅੱਛਾ, ਆਨਲਾਈਨ ਕੇ ਜਾਂਦੀ ਆ।
ਜਿਹੜੇ ਉੱਥੇ ਜਾਂਦੇ ਉਹ ਖੱਜਲ ਹੁੰਦੇ ਬੰਦੇ ਜਾ ਕੇ, ਉਹਨਾਂ ਨੂੰ ਟੈਗ ਨਹੀਂ ਮਿਲਦੇ।
ਠੀਕ ਹੈ, ਠੀਕ ਆ। ਹਾਂਜੀ ਹਾਂਜੀ ਹਾਂਜੀ, ਠੀਕ ਆ।
ਇਹਨਾਂ ਭਾਈ ਚੰਗੀ ਚੰਗੀ ਗਾਂ ਲਈ ਹੈ। ਦੇਖੋ,
ਵਾਹ। ਇਹ ਕਿੰਨੇ ਕਿੰਨੇ ਲੀਟਰ ਵਾਲੇ ਬਾਈ ਜੀ ਤੁਹਾਡੇ ਕੋਲ ਸਾਰੀਆਂ ਗਾਵਾਂ?
ਇਹ ਭਾਜੀ 25 ਪਲੱਸ ਹੀ ਸਾਰੀਆਂ।
ਇਹ ਸਾਰੇ 25 ਪਲੱਸ।
ਹਾਂਜੀ, ਸਾਰੀ 25 ਪਲੱਸ ਹੀ ਆ।
ਠੀਕ ਆ।
ਅੱਛਾ, ਇਹ ਗੱਭਣਾਂ ਕਿ ਸੂਈਆਂ?
ਇਹ ਗੱਭਣ ਆ ਜੀ।
ਅੱਛਾ ਜੀ।
ਇਹ ਵੀ ਵੀਰ ਜੀ ਸੂਈ ਆ।
ਹਾਂਜੀ।
ਇਹ ਬਾਈ ਰਾਤੀ ਸੂਈ ਵੱਛੀ।
ਅੱਛਾ।
ਚਵਾਈ ਮਾਲ ਇਹ ਲੋਡ ਕਰਨਾ ਮਾਲ, ਗੱਡੀਆਂ ਆਈਆਂ।
ਇਹ ਚੁਆਈ ਚੁਆਈ ਕਰ ਲਈ ਆ। ਇਹ ਫਿਰ ਨਾਲ ਬੰਦੇ ਘੱਲੋਗੇ ਤੁਸੀਂ?
ਨਾਲ ਬੰਦੇ ਵੀ ਜਾਣਗੇ ਵੀਰ ਜੀ।
ਅੱਛਾ, ਤੁਸੀਂ ਨਾਲ ਨਹੀਂ ਜਾਂ ਭੇਜੋਗੇ?
ਨਾਲ ਬੰਦਾ ਭੇਜ ਦਿੰਦੇ, ਕੋਈ ਕਵੇ ਤਾਂ ਬੰਦਾ ਭੇਜ।
ਹਾਂ, ਭੇਜ ਦਿਓ, ਰਾਹ ਹਾਂ, ਬਿਲਕੁਲ ਜੀ, ਬਿਲਕੁਲ।
ਸਾਡੇ ਬੰਦੇ ਉੱਥੇ ਹੈਗੇ ਆ ਜੀ।
ਤੇ ਆਹ ਜੀ?
ਬਾਕੀ ਜੀ ਇਹ ਰਹਿੰਦੀ ਹੈ ਜੀ।
ਹਾਂਜੀ।
ਇਹ ਮਾਲ ਨੇ ਲਿਆ ਜੀ।
ਹਾਂਜੀ।
ਇਹ ਸਾਰਾ ਮਾਲ ਨੇ ਲਿਆ ਜੀ।
ਅੱਛਾ, ਲਿਆ ਇਹਨਾਂ ਨੇ ਸਾਰਾ।
ਇਹ ਗੱਭਣ ਵੱਛੀ।
ਠੀਕ ਆ।
ਇਹ ਵੱਛੀ ਵੀ ਭਾਈ ਸੂਈ ਹੈ ਜੀ।
ਹਾਂਜੀ ਹਾਂਜੀ।
ਇਹ
ਇਹ ਆਪਣਾ ਕਿੰਨੀ ਰੇਂਜ ਤੱਕ ਜੀ ਗਾਵਾਂ?
ਇਹ ਜੀ ਭਾਈ 70 ਤੋਂ ਲੈ ਕੇ ਹਾਂਜੀ, 1.25 ਲੱਖ ਤੱਕ ਵੀ ਹੈਗੀ ਹੈ।
70 ਤੋਂ ਲੈ ਕੇ। 1.25 ਲੱਖ ਦੇ।
ਹਾਂਜੀ, ਲੱਖ ਦੀ ਵੀ ਹੈਗੀ ਹੈ।
ਠੀਕ ਆ।
ਮੈਂ 60 70 ਹਜ਼ਾਰ ਤੇ ਚੱਲ ਪੈਂਦੀ ਹੈ।
ਚੰਗੇ।
ਆਈ ਡਿਸਟ੍ਰਿਕਟ ਗਾਂ ਜਿਹੜੀ।
ਠੀਕ ਹੈ, ਠੀਕ ਹੈ।
ਲੋਨ ਪਾਸ ਹੁੰਦਾ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਇਹਨਾਂ ਲੋਨ ਕਰਾਏਗਾ?
ਹਾਂਜੀ, ਲੋਨ।
ਠੀਕ ਹੈ। ਸਬਸਿਡੀ ਮਿਲ ਜਾਂਦੀ ਜੀ?
45।
ਸਬਸਿਡੀ ਕਿੰਨੀ ਮਿਲਦੀ ਫਿਰ ਤੁਹਾਨੂੰ?
ਸਬਸਿਡੀ ਸਾਨੂੰ 45,000 ਰੁਪਏ ਮਿਲ ਜਾਂਦੀ।
45,000 ਇੱਕ ਗਾਂ ਦੀ?
ਇੱਕ ਗਾਂ ਦੀ।
ਠੀਕ ਹੈ, ਵੇ ਮਿਲ ਜਾਂਦੀ ਹੈ ਨਾ। ਚਲੋ ਤੇ ਅੱਛਾ ਜੀ, ਇਹ ਹਰਿਆਣੋਂ ਲਈ ਹੈ ਫਿਰ ਜੀ?
ਉਹ ਛੋਟੇ ਭਾਈ ਲਈਆਂ ਤਿੰਨਾਂ ਨੇ। ਹਾਂਜੀ, ਨਹੀਂ, ਆਪਾਂ ਲੋਕਲ ਲਈਦਾ।
ਅੱਛਾ, ਲੋਕਲ ਲੈਣੇ।
ਹਾਂਜੀ, ਲੋਕਲ ਮਾਲ ਲਈਦਾ।
ਬਾਹਰ ਨਹੀਂ ਜਾਂਦੇ?
ਨਹੀਂ, ਬਾਹਰ ਨਹੀਂ ਲਈਦਾ ਜੀ। ਸਾਡੇ ਅੰਮ੍ਰਿਤਸਰ ਬਹੁਤ ਚੰਗੀ ਚੰਗੀ ਗਾਂ, ਬਹੁਤ ਚੰਗੀ ਜਿਸ ਤਰ੍ਹਾਂ ਹੀ ਕਹੋ ਉਸ ਤਰ੍ਹਾਂ ਹੀ ਮਿਲ ਜੇਗੀ।
ਹਾਂਜੀ ਹਾਂ, ਚੰਗੀ ਚੰਗੀ, ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਬਾਕੀ ਤੁਸੀਂ ਬਾਹਰ ਵੀ ਗਈਆਂ ਮੱਝੀਆਂ ਦੇਖੋ।
ਹਾਂ, ਆਜੋ ਬਾਹਰ, ਬਾਹਰ ਵੀ ਚਲੀਏ ਜੀ।
ਆਹ ਤਿੰਨ ਝੋਟੀਆਂ ਜੀ।
ਠੀਕ, ਇਹ ਤਿੰਨ ਝੋਟੇ ਨਾਲ ਜਾਣਗੇ, ਹੈਂ ਜੀ?
ਹਾਂਜੀ।
ਆਹ ਸਭ ਚੋ ਕੇ ਸਾਫ਼ ਕਰਤੀ ਹੈ ਜੀ।
ਅੱਛਾ, ਸਾਫ਼ ਆ, ਬਿਲਕੁਲ ਸਾਫ਼ ਕਰਨੀ ਹੈ ਜੀ। ਠੀਕ ਆ। ਤੇ ਡੇਅਰੀ ਨੂੰ ਇੱਥੇ ਕਿੰਨੇ ਟਾਈਮ ਹੋ ਗਿਆ ਤੁਹਾਨੂੰ ਜੀ?
ਸਾਨੂੰ ਜੀ ਕੋਈ 20-25 ਸਾਲ ਮੈਨੂੰ ਕੰਮ ਕਰਦੇ ਹੋ ਗਏ ਇਸ ਕੰਮ ਤੇ ਜੀ।
ਅੱਛਾ।
ਹਾਂਜੀ।
ਠੀਕ ਆ।
ਬਾਕੀ ਇਹ ਡਾਕਟਰ ਸਾਹਿਬ।
ਤੇ ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ। ਤੇ ਇਹ ਡਾਕਟਰ ਸਾਹਿਬ ਸਾਰੇ ਬਿੱਲ ਬੁੱਲ ਤਿਆਰ ਕਰੀ ਜਾਂਦੇ ਹੈ ਜੀ?
ਹਾਂਜੀ ਹਾਂਜੀ।
ਚਲੋ, ਇੱਥੇ ਫਿਰ ਜਿਹੜੇ ਕੂਪਨ ਪਾਣੇ ਨੇ ਉਹ ਤੁਸੀਂ ਪਾ ਕੇ ਦਿਓਗੇ ਫਿਰ?
ਹਾਂਜੀ ਹਾਂਜੀ,
ਜਿਨ੍ਹਾਂ ਦੇ ਨਹੀਂ ਹੋਣਗੇ ਉਹਨਾਂ ਦੇ ਫਿਰ ਅਪਡੇਟ ਕਰਕੇ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਕੰਮ ਓਕੇ ਕਰਕੇ ਭੇਜੋ।
ਇਹ ਗੱਲ ਠੀਕ।
ਚਲੋ, ਨਹੀਂ, ਬਹੁਤ ਵਧੀਆ, ਦਿੱਕਤ ਨਹੀਂ, ਗਾਹਕ ਨੂੰ ਦਿੱਕਤ ਨਹੀਂ ਆਣ ਦੇਣੀ ਮਤਲਬ। ਬਿਲਕੁਲ ਜੀ, ਬਿਲਕੁਲ। ਬਾਕੀ ਗਾਈਆਂ ਆ ਖੜੀਆਂ ਹੈ ਜੀ, ਇਹ ਵੀ ਸਾਰੀ ਚੁਆਈ ਕਰ ਲਈ ਜੀ?
ਹਾਂਜੀ, ਇਹ ਕੁਛ ਰਹਿੰਦੀ ਹੈ, ਕੁਛ ਕਰ ਲਈ ਜੀ।
ਕੁਛ ਰਹਿੰਦੀ।
ਅੱਛਾ, ਠੀਕ ਆ।
ਉਹ ਤੁਹਾਡੀ ਵੇਟ ਕਰਦੇ, ਤੁਸੀਂ ਲੇਟ ਹੋ ਗਏ।
ਚਲੋ ਚਲੋ, ਕੋਈ ਨਹੀਂ ਜੀ। ਤੇ ਮਤਲਬ ਕਹਿਣਾ ਮਤਲਬ ਆਪਣਾ ਰਹਿਣ ਸਹਿਣ ਦਾ ਸਾਰਾ ਜੁਗਾੜ ਆ ਜੀ।
ਰਹਿਣ ਸਹਿਣ ਦਾ ਸਭ ਕੁਛ ਹੀ, ਇਹਨਾਂ ਨੂੰ ਪੁੱਛੋ, ਸਾਨੂੰ ਪੁੱਛੋ ਤੇ ਇਹਨਾਂ ਨੂੰ ਪੁੱਛੋ।
ਹਾਂਜੀ ਹਾਂਜੀ।
ਰਹਿਣ ਸਹਿਣ ਦਾ ਸਾਰਾ ਜੁਗਾੜ ਹੈ।
ਓਕੇ ਆ।
ਉਹ ਸਭ ਕੁਝ ਇਹਨਾਂ ਹੀ ਕੀਤਾ ਜੀ।
ਹਾਂਜੀ।
ਕੋਈ ਗਾਂ ਅਸਲ ਨਹੀਂ ਲੱਗੀ, ਉਹ ਵੀ ਇਹਨਾਂ ਨੇ ਕਿਹਾ ਨਹੀਂ ਅਸਲ ਨਹੀਂ ਹੈ, ਤੁਸੀਂ ਦੂਜੀ ਲੈ ਜਾਓ।
ਹਾਂ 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 ਬਿਲਕੁਲ।
ਸਭ ਕੁਝ ਇਹਨਾਂ ਬਹੁਤ ਅੱਛਾ।
ਬਸ ਇਹੀ ਜੇ ਚੱਕਰ ਹੁੰਦਾ ਜੀ, ਜੇ ਫਿਰ ਬਾਹਰਲਾ ਗਾਹਕ ਆਵੇ ਫਿਰ ਹਨਾ, ਜਿਨ੍ਹਾਂ ਨੇ ਉਹਨੂੰ ਖਾਤਰ ਨਾ ਹੋਵੇ ਤਾਂ ਕੋਈ ਫਾਇਦਾ ਨਹੀਂ ਹੈ ਨਾ ਜੀ।
ਖਰਚਾ ਨਹੀਂ ਪਿਆ ਜੀ।
ਵਧੀਆ।
ਨਾ ਨਾ, ਖਰਚਾ ਸ਼ਰਚਾ।
ਹਾਂਜੀ, ਹਾਂਜੀ।
ਵਧੀਆ ਹੋ ਗਿਆ, ਖਰਚਾ ਵਰਚਾ, ਖਾਣਾ ਪੀਣਾ ਪੂਰਾ ਘਰ ਵੀ ਇੰਤਜ਼ਾਮ ਹੈ।
ਠੀਕ, ਬਿਲਕੁਲ।
ਹਾਂਜੀ।
ਹੋਰ।
ਨਹੀਂ ਚਲੋ, ਮਤਲਬ ਗਾਂਹ ਹੋਰ ਵੀ ਲੋਕ ਜੁੜਨ ਕਿ ਨਹੀਂ ਬਾਈ ਜੀ?
ਫਾਰਮ ਦੇ ਨਾਲ ਹੀ ਘਰ ਹੀ ਨਾ।
ਨਾ ਨਾ, ਅਸੀਂ ਵੀ ਕਹਿੰਦੇ ਆ ਸਾਰਿਆਂ ਨੂੰ ਇੱਥੇ ਆਵਣ।
ਹਾਂਜੀ ਹਾਂਜੀ।
ਠੀਕ ਹੈ।
ਬਿਲਕੁਲ ਜੀ। ਨਹੀਂ ਚਲੋ।
ਬੜਾ ਵਧੀਆ ਬੰਦਾ।
ਨਹੀਂ ਚਲੋ ਠੀਕ।
ਬਾਕੀ ਜਦੋਂ ਕਮੀ ਪੇਸ਼ੀ ਕੋਈ ਆਈ ਹੋਵੇ ਨਾ, ਕੋਈ ਦਿੱਕਤ ਆਈ ਹੋਵੇ।
ਨਾ, ਨਾ, ਇਹਨਾਂ ਸਾਨੂੰ ਬਹੁਤ ਕੀਤਾ।
ਠੀਕ ਹੈ, ਠੀਕ।
ਅਸੀਂ ਮੁਕਾ ਹੀ ਨਹੀਂ ਸਕਦੇ ਇਤਨਾ ਹੀ।
ਸਭ ਵਧੀਆ ਕੀਤਾ।
ਹਾਂ, ਬਿਲਕੁਲ ਜੀ, ਬਿਲਕੁਲ। ਔਰ ਦੇਖੀ ਨਾ ਬਾਈ ਜੀ, ਹੁਣ ਕਮੀ ਫਿਰ ਤੁਸੀਂ ਕਾਹਦੀ ਆਣ ਦੇਣੀ ਆ?
ਬਾਕੀ ਦੇਖੋ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਤੇ ਇੱਕ ਤਾਂ ਤੋਰੀਏ ਜੀ ਆਪਾਂ ਗਾਵਾਂ ਇਹਨਾਂ ਚੋਂ? ਹਾਂ, ਤੋਰ ਲਓ। ਠੀਕ ਹੈ। ਤੇ ਇਹਦੇ ਥੱਲੇ ਦੁੱਧ ਕਿੰਨਾ ਬਾਈ ਜੀ?
ਹਾਂਜੀ।
ਆਹ ਗਾਂ ਥੱਲੇ?
ਇਹ ਭਾਈ ਰਾਤੀ ਸੂਈ ਵੱਛੀ।
ਅੱਛਾ, ਰਾਤ ਬੋਲੇ ਦੀ ਆ।
ਉਹ ਵੀ ਵੱਛੀ ਪਰਲੀ।
ਅੱਛਾ, ਲਓ ਠੀਕ। ਤੇ ਕਿੰਨਾ ਕਰੂਗੀ ਜੀ ਦੁੱਧ ਇਹ?
30 ਪਲੱਸ ਹੈ ਜੀ।
30 ਪਲੱਸ ਜਾਊਗੀ। ਤੋਰ ਲਓ ਮਾੜਾ ਜਿਹਾ। ਲਓ ਜੀ। ਵਾਹ, ਨਹੀਂ ਵਹਿੜਾਂ ਵੀ ਫਿਰ ਚੰਗੀਆਂ ਆ ਬਈ।
ਬਹੁਤ ਚੰਗੇ ਜੀ।
ਆ ਜਾਓ, ਆ ਜਾਓ। ਲੈ ਜੀ।
ਇਹ ਭਾਈ ਖੀਰੀ ਵੱਛੀ ਹੈ।
ਅੱਛਾ, ਖੀਰੀ ਆ।
ਹਾਂਜੀ, ਖੀਰੀ।
ਇਹ ਗੱਭਣ ਹੈ ਜੀ?
ਖੀਰੀ ਰਾਤੀ ਸੂਈ ਜੀ।
ਵਾਹ ਜੀ ਵਾਹ। ਬਾਈ ਜੀ, ਕਿੰਨਾ ਕਰੂ ਦੁੱਧ ਇਹ?
ਇਹ 25 ਪਲੱਸ ਜਾਏਗੀ ਜੀ।
25 ਪਲੱਸ। ਬਸ ਠੀਕ ਆ।
ਖੋਲ ਦੇ ਕਦੀ ਹੋਰ।
ਠੀਕ ਆ, ਖੋਲੋ ਖੋਲੋ, ਇੱਕ ਚੰਗੇ ਲੇਵੇ ਖੋਲੋ, ਕੋਈ ਚੱਕਰ ਨਹੀਂ। ਖੋਲੋ ਖੋਲੋ।
ਅੰਦਰ ਵਾਲੀਆਂ ਨੂੰ ਤਿਲਕਦੀ ਉੱਥੋਂ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਤਿਲਕਣਾ ਅੰਦਰੋਂ ਕੱਢਣਾ
ਦਿਲ ਔਖਾ, ਔਖਾ ਬਾਈ ਜੀ, ਔਖਾ। ਠੀਕ ਆ। ਅੱਛਾ, ਇਹ ਵੀ ਖੀਰੀ ਆ।
ਇਹ ਸਾਫ਼ ਕਰਤੀ ਹੈ ਜੀ।
ਵਾਹ ਜੀ। ਤੇ ਬਾਈ ਜੀ, ਇਹ ਕਿੰਨੇ ਵੇਚੀ ਫਿਰ ਤੁਸੀਂ ਆਹ ਵੱਛੀ? 95,000 ਦੀ। ਠੀਕ ਆ। ਤੇ ਦੁੱਧ ਕਿੰਨਾ ਕਰੂ ਜੀ ਫਿਰ ਇਹ?
ਦੁੱਧ 30 ਪਲੱਸ ਕਰੂਗਾ ਜੀ।
30 ਪਲੱਸ। ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ ਲਿਆਓ, ਲੈ ਚਲੋ। ਹਾਂ, ਚੁਆਈ ਕਰ ਲੈਂਦੇ ਹਾਂ। ਨਹੀਂ, ਬਿਲਕੁਲ, ਲੈ ਚਲੋ, ਲੈ ਚਲੋ, ਲੈ ਚਲੋ। ਇਹ ਸਾਰੀਆਂ ਆਪਣੇ ਇਲਾਕੇ ਇਕੱਠੀ ਕੀਤੀ ਸਾਰੀਆਂ ਜੀ?
ਹਾਂਜੀ ਹਾਂਜੀ।
ਵਾਹ ਜੀ।
ਅੰਮ੍ਰਿਤਸਰ ਇਲਾਕੇ ਦੀ ਗਾਂ ਸਾਰੀ।
ਹਾਂ, ਬਿਲਕੁਲ। ਇਹ ਵੀ ਦੰਦਾਂ ਜੀ?
ਇਹ ਦੰਦੀ ਦੋਂਦੀ ਜੀ।
ਦੋ ਦੰਦ।
ਹਾਂਜੀ।
ਇਹ ਦੁੱਧ ਕਿੰਨੇ ਥੱਲੇ ਜੀ?
ਦੁੱਧ ਸਰ 30 ਕਿਲੋ ਦਾ ਜੀ।
ਹਾਂਜੀ?
30 ਕਿਲੋ ਖਾਲੀ ਕੀਤੀ ਹੈ।
30 ਕਿਲੋ ਖਾਲੀ ਕੀਤੀ, ਠੀਕ ਆ। ਵਾਹ, ਚੰਗੀਆਂ ਵਹਿੜਾਂ ਹਨਾ ਭਾਜੀ?
ਬਾਕੀ ਸਾਰੀਆਂ ਮਗਰ ਵੱਛੀਆਂ, ਇੱਕ ਦੋ ਮਗਰ ਵੱਛੇ ਆ।
ਹਾਂਜੀ ਜੀ।
ਬਾਕੀ ਸਾਰੇ
ਬਾਕੀ ਸਾਰੇ ਮਗਰ ਵੱਛੀਆਂ ਹੀ ਆ।
ਹਾਂਜੀ।
ਚਲੋ ਠੀਕ ਆ, ਲੈ ਚਲੋ ਜੀ। ਚਲੋ ਜੀ, ਵੇਖ ਲਓ ਬਾਈਆਂ ਕੋਲ ਜਦੋਂ ਮਰਜ਼ੀ ਆਓ, ਗਾਵਾਂ ਮਿਲਣਗੀਆਂ। ਬਸ ਆਹ ਦੇਖੋ। ਚਲੋ ਹੋਰ ਬਾਈ ਜੀ ਫਿਰ ਹੋਰ ਕੁਛ?
ਨੰਬਰ।
ਤੇ ਨੰਬਰ ਬੋਲ ਦਿਓ ਆਪਣਾ, ਐਡਰੈਸ ਬੋਲ ਦਿਓ। ਆ ਜਾਓ, ਆ ਜਾਓ। ਹਾਂਜੀ।
ਮੇਰਾ ਨੰਬਰ 78890।
ਹਾਂਜੀ।
41452।
ਠੀਕ ਆ।
ਸੰਦੀਪ ਸਿੰਘ ਮੇਰਾ ਨਾਂ ਜੀ।
ਠੀਕ ਆ।
ਅੰਮ੍ਰਿਤਸਰ ਤੋਂ ਜੀ।
ਅੰਮ੍ਰਿਤਸਰ।
ਹਾਂਜੀ।
ਕਿਹੜੇ ਰੋਡ ਤੇ ਰਹਿ ਗਈ ਡੇਅਰੀ ਜੀ ਆਪਣੀ?
ਇਹ ਰਾਮ ਤੇ ਰੋਡ।
ਹਾਂਜੀ।
ਬਾਈਪਾਸ ਤੇ, ਸਾਡਾ ਪਿੰਡ ਨਜ਼ਦੀਕ।
ਠੀਕ ਆ।
ਹਾਂਜੀ।
ਚਲੋ, ਧੰਨਵਾਦ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਜੀ। ਤੇ ਚਲੋ ਐਂ ਹੀ ਮੇਲ ਕਰਦੇ ਰਹੋ ਤੇ ਐਂ ਹੀ ਗਾਹਕ ਤੁਰੇ ਜਾਣ ਤੁਹਾਡੇ ਕੋਲ। ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।